ਤੇਰਾ ਧਨਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਇਹ ਧਨ ਤੇਰੇ ਨਾਲ ਨਹੀਂ ਜਾਵੇਗਾ। ਗੁਰੂ ਨਾਨਕ ਦੇਵ ਜੀ ਜਦ ਉਦਾਸੀਆਂ ਤੇ ਤੁਰੇ ਸਨ, ਦੁਨੀ ਚੰਦ ਦੇ ਨਾਲ ਮਿਲਾਪ ਹੋਇਆ, ਜੋ ਬਹੁਤ ਹੀ ਪਾਪ ਕਮਾਉਂਦਾ ਸੀ ਪ੍ਰਜਾ ਦੇ ਉੱਤੇ, ਤੇ ਉਸਨੇ ਧਨ ਨੂੰ ਇਕੱਠਿਆਂ ਕੀਤਾ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉਪਦੇਸ਼ ਬਖਸ਼ਿਆ ਕਿ ਮਨੁੱਖ ਦੇ ਤਿੰਨ ਮਿੱਤਰ ਹਨ। ਪਹਿਲਾ ਧਨ ਹੈ, ਦੂਸਰਾ ਪਰਿਵਾਰ ਹੈ ਤੇ ਤੀਸਰੇ ਕਰਮ ਹਨ। ਧਨ ਸਵਾਸਾਂ ਤੱਕ ਮਨੁੱਖ ਇਸ ਦੀ ਵਰਤੋਂ ਕਰ ਸਕਦਾ ਹੈ, ਉਸ ਤੋਂ ਬਾਅਦ ਦੇ ਵਿੱਚ ਇਸ ਦੇ ਕਿਸੇ ਕੰਮ ਨਹੀਂ ਆਵੇਗਾ। ਪਰਿਵਾਰ ਇਸ ਦੇ ਸਰੀਰ ਦੀ ਕਿਰਿਆ ਕਰ ਸਕਦਾ ਹੈ, ਸਸਕਾਰ ਤੱਕ ਇਸ ਦੇ ਨਾਲ ਰਹੇਗਾ, ਉਸ ਤੋਂ ਬਾਅਦ ਦੇ ਵਿੱਚ ਇਹ ਪਰਿਵਾਰ ਇਸ ਦੇ ਨਾਲ ਨਹੀਂ ਨਿਭੇਗਾ। ਜੋ ਅਨੇਕਾਂ ਹੀ ਪ੍ਰਮਾਣ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਦੱਸਦੇ ਹਨ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਇਹੋ ਕੁਟੰਬ ਤੁਝੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ।
ਤੇਰੇ ਨਾਲੇ।
ਇਹ ਕੁਟੰਬ ਜੋ ਪਰਿਵਾਰ ਤੂੰ ਤੱਕਦਾ ਏ, ਇਹ ਤੇਰੇ ਨਾਲ ਨਹੀਂ ਨਿਭੇਗਾ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਇਹ ਕਿੰਨਾ ਕੁ ਸਮਾਂ ਹਨ, ਕੁਝ ਕੁ ਸਮਾਂ ਹੈ ਜੋ ਤੇਰੇ ਨਾਲ ਇਹ ਚੱਲਣਗੇ। ਜਦ ਜਿਸ ਵੇਲੇ ਸਸਕਾਰ ਹੋ ਗਿਆ, ਉਸ ਤੋਂ ਅੱਗੇ ਫਿਰ ਇਹ ਪਰਿਵਾਰ ਤੇਰੇ ਨਹੀਂ ਨਿਭੇਗਾ। ਸਤਿਗੁਰੂ ਜੀ ਆਖਦੇ ਕਿ ਪਰਿਵਾਰ ਵੀ ਤੇਰਾ ਸਾਥ ਛੱਡ ਜਾਵੇਗਾ। ਉਸ ਤੋਂ ਉਪਰੰਤ ਸਤਿਗੁਰੂ ਜੀ ਆਖਦੇ, ਤੀਸਰਾ ਤੇਰਾ ਮਿੱਤਰ ਹੈ ਕਰਮ, ਇਹ ਤੇਰੇ ਪਿੱਛੇ ਨਹੀਂ ਛੱਡਣਗੇ, ਇਹ ਤੇਰੇ ਨਾਲ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜਾਣਗੇ। ਉਥੇ ਇਹਨਾਂ ਕਰਮਾਂ ਦੇ ਬਾਰੇ ਵਾਚਿਆ ਜਾਵੇਗਾ, ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਨੇੜੇ ਕੇ ਦੂਰ।
ਇਹ ਤੇ ਆਪੋ ਆਪਣੇ ਕਰਮ ਹਨ ਜੋ ਮਨੁੱਖ ਨੇ ਕੀਤੇ, ਫਿਰ ਉਹਨਾਂ ਦਾ ਭੋਗੇਗਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।
ਖੇਤ।
ਇੱਥੇ ਸਤਿਗੁਰੂ ਜੀ ਫਰਮਾਉਂਦੇ ਕਿ ਮਨੁੱਖ ਦੇ ਕਰਮ ਜੇ ਚਾਹੇ ਚੰਗੇ ਕਰ ਲਵੇ, ਚਾਹੇ ਮੰਦੇ ਕਰ ਲਵੇ, ਇਹ ਇਸ ਦੇ ਨਾਲ ਜ਼ਰੂਰ ਨਿਭਦੇ ਹਨ। ਇਹਨਾਂ ਦਾ ਫਲ ਹੀ ਇਸ ਨੂੰ ਭੋਗਣਾ ਪੈਂਦਾ ਹੈ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਇਹ ਚੰਗੇ ਤੇ ਮੰਦੇ ਕਰਮ ਉਹ ਧਰਮ ਰਾਜ ਜ਼ਰੂਰ ਵਾਚਦਾ ਹੈ। ਸਤਿਗੁਰੂ ਜੀ ਆਖਦੇ ਫਿਰ ਤੇਰੇ ਨਾਲ ਤੇ ਕਿਸੇ ਨੇ ਨਹੀਂ ਜਾਣਾ, ਇਹ ਕਰਮਾਂ ਨੇ ਜਾਣਾ ਹੈ। ਤੇ ਤੂੰ ਕਿਉਂ ਨਾ ਚੰਗੇ ਕਰਮ ਕਰ, ਨਾਮ ਲੈ ਉਸ ਪਰਮਾਤਮਾ ਦਾ ਜਿਹੜਾ ਤੇਰੀ ਸਹਾਇਤਾ ਕਰੇਗਾ। ਜਹ ਪੈਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹ ਪੰਥ ਤੇਰਾ ਕੋ ਨਾ ਸਿਆਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਉਥੇ ਨਾਲ ਇਸ ਨੂੰ ਸਮਝੀ। ਸਤਿਗੁਰੂ ਜੀ ਆਖਦੇ ਸੰਗ ਨਾ ਚਾਲਸ ਤੇਰਾ ਧਨਾ, ਇਹ ਧਨ ਦੁਨਿਆਵੀ ਤੇਰੇ ਨਾਲ ਨਹੀਂ ਜਾਵੇਗਾ।
ਤੂੰ ਕਿਆ ਲਪਟਾਵਹਿ ਮੂਰਖ ਮਨਾ।
ਹੇ ਮੇਰੇ ਮੂਰਖ ਮਨਾ, ਤੂੰ ਕਿਉਂ ਫਿਰ ਇਸ ਧਨ ਦੇ ਵਿੱਚ ਲੰਪਟ ਹੋ ਰਿਹਾ ਹੈ?
ਸੁਤ ਮੀਤ ਕੁਟੰਬ ਅਰ ਬਨਤਾ।
ਸਤਿਗੁਰੂ ਜੀ ਫਰਮਾਉਂਦੇ ਆਖਦੇ ਸੁੱਤ ਆਖਦੇ ਪੁੱਤਰ ਨੂੰ, ਮੀਤ ਆਖਦੇ ਮਿੱਤਰ ਨੂੰ, ਕੁਟੰਬ ਆਖਦੇ ਜੋ ਇਸਤਰੀ ਤੋਂ ਪਰਿਵਾਰ ਵਧਿਆ ਹੋਵੇ, ਤੇ ਬਣਤਾ ਆਖਦੇ ਇਸਤਰੀ ਨੂੰ। ਸਤਿਗੁਰੂ ਜੀ ਆਖਦੇ ਪੁੱਤਰ, ਮਿੱਤਰ ਅਤੇ ਪਰਿਵਾਰ ਤੇ ਇਸਤਰੀ,
ਇਨ ਤੇ ਕਹੋ ਤੁਮ ਕਵਨ ਸਨਾਥਾ।
ਇਹਨਾਂ ਦੇ ਵਿੱਚ ਤੂੰ ਦੱਸ ਤੇਰੀ ਰੱਖਿਆ ਕਿਹੜਾ ਕਰੇਗਾ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਜੀ ਆਖਦੇ ਪੁੱਤਰ ਲਾ ਲੈ, ਅੱਗੇ ਮਿੱਤਰ ਲਾ ਲਵੇਂ, ਫਿਰ ਜਿਹੜਾ ਤੇਰਾ ਪਰਿਵਾਰ ਹੈ, ਇਸਤਰੀ ਹੈ, ਕਿਸੇ ਨੇ ਵੀ ਤੇਰੀ ਰੱਖਿਆ ਨਹੀਂ ਕਰਨੀ ਉਸ ਰਸਤੇ ਦੇ ਵਿੱਚ, ਸਾਰੇ ਹੀ ਇੱਥੇ ਰਹਿ ਜਾਣੇ। ਸਤਿਗੁਰੂ ਜੀ ਆਖਦੇ ਨਾ ਘਰ ਕੀ ਨਾਰ ਬਹੁਤ ਹਿਤ ਜਾਸਿਓ, ਰਹਿਤ ਸਦਾ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਇਸਤਰੀ ਹੈ ਨਾ ਜੋ ਆਖਦੀ ਕਿ ਮੇਰਾ ਤੇ ਤੇਰੇ ਬਿਨਾਂ ਗੁਜ਼ਾਰਾ ਹੀ ਕੋਈ ਨਹੀਂ, ਮੇਰਾ ਪ੍ਰੇਮ ਬੜਾ ਹੈ ਤੇਰੇ ਨਾਲ। ਤੇ ਜਦੋਂ ਉਹੀ ਪਤੀ ਚੜ੍ਹਾਈ ਕਰਦਾ ਹੈ, ਅਕਾਲ ਚਲਾਣਾ ਕਰਦਾ, ਫਿਰ ਇਹੀ ਉਸ ਨੂੰ ਪ੍ਰੇਤ ਪ੍ਰੇਤ ਕਹਿ ਕੇ ਤੇ ਕੋਲੋਂ ਭੱਜ ਜਾਂਦੀ, ਆਖਦੀ ਜਲਦੀ ਦੇ ਨਾਲ ਇਸ ਦਾ ਸੰਸਕਾਰ ਕਰ ਦੇਵੋ। ਬਾਅਦ ਦੇ ਵਿੱਚ ਉਹੀ ਪਤੀ ਹੁੰਦਾ ਜਿਸ ਦੇ ਨਾਲ ਪ੍ਰੇਮ ਪੂਰਾ ਕਰਦੀ, ਤੇ ਫਿਰ ਉਹੀ ਪਤੀ ਭੂਤ ਬਣ ਕੇ ਇਹਨੂੰ ਇਸ ਨੂੰ ਦਿਖਾਈ ਦਿੰਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਖਾਲਸਾ ਜੀ ਸਤਿਗੁਰੂ ਜੀ ਸਮਝਾਉਂਦੇ ਹਨ। ਇਹ ਸਾਰਾ ਕੁਝ ਹੀ ਨਾ ਸੁੱਤ ਮੀਤ ਕੁਟੰਬ ਅਰ ਬਨਤਾ, ਇਨ ਤੇ ਕਹੋ ਤੁਮ ਕਵਨ ਸਨਾਥਾ, ਦੱਸੋ ਇਸ ਦੇ ਵਿੱਚ ਤੁਹਾਡੀ ਰੱਖਿਆ ਕਿਹੜਾ ਕਰੇਗਾ?
ਕਵਨ ਸਨਾਥਾ। ਰਾਜ ਰੰਗ ਮਾਇਆ ਬਿਸਥਾਰ।
ਰਾਜ ਭਾਗ ਜੋ ਸੰਸਾਰ ਦੇ ਹਨ, ਰੰਗ ਤਮਾਸ਼ੇ ਜੋ ਇਸ ਦੁਨੀਆ ਦੇ ਵਿੱਚ ਤੇ ਜੋ ਮਾਇਆ ਦਾ ਫੈਲਾਅ ਹੈ ਤੂੰ ਤੱਕਦਾ ਹੈ।
ਇਨ ਤੇ ਕਹੋ ਕਵਨ ਛੁਟਕਾਰ।
ਸਤਿਗੁਰੂ ਜੀ ਆਖਦੇ, ਦੱਸੋ ਅੱਜ ਤੱਕ ਇਸ ਦੇ ਨਾਲ ਕਿਸੇ ਦਾ ਛੁਟਕਾਰਾ ਹੋਇਆ ਜਾਂ ਕੋਈ ਛੁੱਟਿਆ ਹੋਵੇ? ਰਾਜ ਭਾਗ ਪ੍ਰਾਪਤ ਹੋ ਜਾਵੇ ਤੇ ਮਨੁੱਖ ਦਾ ਛੁਟਕਾਰਾ ਹੋ ਜਾਵੇ, ਕਿਤੇ ਨਹੀਂ ਹੋਇਆ ਅੱਜ ਤੱਕ। ਜੇ ਕਿਤੇ ਰੰਗ ਤਮਾਸ਼ੇ ਦੁਨੀਆ ਦੇ ਵੇਖ ਲਵੇ ਤੇ ਦੁਨੀਆ ਦੇ ਰੰਗਾਂ ਤਮਾਸ਼ਿਆਂ ਨੂੰ ਤੱਕ ਲਵੇ, ਸਾਰੀ ਦੁਨੀਆ ਨੂੰ ਘੁੰਮ ਲਵੇ, ਸਤਿਗੁਰੂ ਜੀ ਆਖਦੇ ਇਸ ਦੇ ਨਾਲ ਮਨੁੱਖ ਛੁੱਟ ਜਾਵੇਗਾ? ਕਦੇ ਵੀ ਨਹੀਂ ਛੁੱਟੇਗਾ। ਇਹ ਮਾਇਆ ਦਾ ਫੈਲਾਅ ਹੈ ਸਾਰੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ। ਇਹ ਸ਼ੰਕੇ ਦਾ ਨਾਮ ਸੰਸਾਰ ਹੈ। ਤੇ ਇੱਥੇ ਸਤਿਗੁਰੂ ਜੀ ਆਖਦੇ ਸੰਸ਼ਿਆਂ ਦੇ ਵਿੱਚ ਤੂੰ ਫਸਿਆ ਹੋਇਆ ਹੈ ਤੇ ਇਸ ਦੇ ਵਿੱਚ ਤੂੰ ਦੱਸ ਅੱਜ ਤੱਕ ਕੋਈ ਛੁੱਟਿਆ ਹੈ?
ਅਸ ਹਸਤੀ ਰਥ ਅਸਵਾਰੀ।
ਇਸ ਤੋਂ ਅੱਗੇ ਸਤਿਗੁਰੂ ਜੀ ਆਖਦੇ ਲਾ ਲਵੋ। ਅਸ ਆਖਦੇ ਘੋੜੇ ਨੂੰ, ਹਸਤੀ ਆਖਦੇ ਹਾਥੀ ਨੂੰ। ਇੱਥੇ ਸਤਿਗੁਰੂ ਜੀ ਆਖਦੇ ਘੋੜੇ, ਹਾਥੀ ਤੇ ਰੱਥਾਂ ਦੀ ਅਸਵਾਰੀ ਵੀ ਭਾਵੇਂ ਕਰ ਲਵੇਂ,
ਝੂਠਾ ਡੰਫ ਝੂਠ ਪਾਸਾਰੀ।
ਇਹ ਸਾਰਾ ਹੀ ਨਾ ਝੂਠ ਦਾ ਝੂਠਾ ਹੀ ਪਖੰਡ ਹੈ ਤੇ ਝੂਠਾ ਹੀ ਸਭ ਕੁਝ ਪਸਾਰਾ ਹੈ। ਇੱਥੇ ਘੋੜੇ ਰੱਖ ਲਵੇਂ, ਹਾਥੀ ਰੱਖ ਲਵੇਂ, ਉਹਨਾਂ ਰੱਥਾਂ ਦੇ ਉੱਤੇ ਸਵਾਰੀ ਕਰ ਲਵੇਂ। ਅੱਜ ਦੇ ਸਮੇਂ ਦੇ ਵਿੱਚ ਅਸੀਂ ਗੱਡੀਆਂ 'ਤੇ ਲਾ ਸਕਦੇ ਹਾਂ, ਕਿਉਂਕਿ ਉਸ ਸਮੇਂ ਦੇ ਵਿੱਚ ਰੱਥ ਅਮੀਰਾਂ ਮਨੁੱਖਾਂ ਦੇ ਕੋਲ ਹੁੰਦੇ ਸਨ। ਕਿਤੇ ਆਮ ਮਨੁੱਖ ਦੇ ਕੋਲ ਨਹੀਂ ਸੀ ਹਾਥੀ ਘੋੜੇ ਹੁੰਦੇ। ਬਹੁਤ ਅਮੀਰ ਹੁੰਦੇ ਸੀ ਤੇ ਉਸ ਦੇ ਕੋਲ ਹਾਥੀ ਘੋੜੇ ਹੁੰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੱਡੀਆਂ ਤੋਂ ਵੱਡੀਆਂ ਗੱਡੀਆਂ ਲਾ ਸਕਦੇ ਹੋ। ਸਤਿਗੁਰੂ ਜੀ ਆਖਦੇ ਸਭ ਕੁਝ ਝੂ ਝੂਠ ਝੂਠਾ ਡੰਫ ਝੂਠ ਪਾਸਾਰੀ। ਇਹ ਝੂਠਾ ਹੀ ਪਖੰਡ ਤੇ ਝੂਠਾ ਹੀ ਸਭ ਪਸਾਰ ਚੱਲ ਰਿਹਾ। ਹੁਣ ਝੂਠਾ ਪਖੰਡ ਕਿਵੇਂ ਖਾਲਸਾ ਜੀ? ਗੱਡੀਆਂ ਲੈ ਲਈਆਂ ਦੋ ਲੋਕਾਂ ਨੂੰ ਵਿਖਾਵਾ ਕਰਨ ਵਾਸਤੇ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕੋਲ ਹੁੰਦਿਆਂ ਹੋਇਆਂ ਵੀ ਲੈ ਲਈਆਂ, ਕੋਠੀ ਪਾ ਲਈ ਤਿੰਨ ਤਿੰਨ ਮੰਜ਼ਲੀ ਵਿਖਾਵਾ ਕਰਨ ਵਾਸਤੇ, ਪਖੰਡ ਕਰਨ ਵਾਸਤੇ। ਨਾ ਕੋਈ ਕੋਲ ਧੀ, ਨਾ ਕੋਈ ਪੁੱਤਰ, ਉਹ ਵਿਦੇਸ਼ਾਂ ਦੇ ਵਿੱਚ ਬੈਠੇ, ਦੋ ਜੀ ਆਪ ਹਨ ਤੇ ਘਰ ਦੀ ਵੀ ਬਾਹਰ ਕਿਤੇ ਬੈਠੀ, ਕਿਤੇ ਚਲੇ ਜਾਂਦੀ ਵਿਦੇਸ਼ ਦੇ ਵਿੱਚ, ਕਿਤੇ ਆ ਜਾਂਦੀ, ਤੇ ਤਿੰਨ ਮੰਜ਼ਲੀ ਕੋਠੀ ਪਾ ਕੇ ਬੈਠਾ ਤੇ ਇਕੱਲਾ ਹੀ ਵਿੱਚ ਕੁਰਸੀ ਢਾਹ ਕੇ ਬੈਠਾ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਇਹ ਸਾਡੇ ਸੁੱਖ ਥੋੜਾ, ਅਸੀਂ ਵਿਖਾਉਣ ਵਾਸਤੇ ਤੇ ਪਖੰਡ ਕਰਨ ਵਾਸਤੇ ਸਾਰਾ ਕੁਝ ਪਸਾਰਾ ਕਰ ਰਹੇ ਹਾਂ। ਹੁਣ ਇਹ ਆਪ ਜੀ ਤੱਕਦੇ ਹੋ ਨਾ, ਮੈਨੂੰ ਤੇ ਕੁਝ ਦੱਸਣ ਦੀ ਲੋੜ ਨਹੀਂ, ਆਪ ਜੀ ਸਭ ਕੁਝ ਤੱਕਦੇ ਹੋ ਕਿ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਦੇ ਬੱਚੇ ਜਾਂਦੇ ਹਨ, ਮੈਂ ਇਹ ਨਹੀਂ ਆਖਦਾ ਕਿ ਨਾ ਜਾਵੋ, ਜਾਵੋ, ਰੱਜ ਰੱਜ ਕੇ ਜਾਵੋ, ਕਮਾਈਆਂ ਕਰੋ। ਇੱਥੇ ਇਹ ਹੈ ਕਿ ਵਿਖਾਵਾ ਨਾ ਕਰੀਏ, ਜੋ ਸਾਡੀ ਜ਼ਿੰਦਗੀ ਦੇ ਵਿੱਚ ਲੋੜ ਹੈ ਉਸ ਨੂੰ ਪੂਰਿਆਂ ਕਰੀਏ। ਵਾਧੂ ਦਾ ਵਿਖਾਵਾ ਸਾਨੂੰ ਆਖਰ ਦੇ ਵਿੱਚ ਮਾਰ ਸੁੱਟੇਗਾ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਇਹਦਾ ਇਸ ਦਾ ਕੋਈ ਲਾਭ ਨਹੀਂ। ਕਿਉਂ? ਤੁਸੀਂ ਲਾ ਲਵੋ ਕਿ ਇੱਕ ਜੀ ਹੈ ਘਰ ਦੇ ਵਿੱਚ ਜਾਂ ਦੋ ਲਾ ਲਵੋ, ਤੇ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਵਿਖਾਵਾ ਕੀਤਾ ਤੇ ਉਸ ਦੇ ਵਿੱਚ ਕੀ ਹੈ? ਝਾੜੂ ਲਾਉਣਾ ਬਾਅਦ ਦੇ ਵਿੱਚ। ਇਹ ਤੇ ਤਾਂ ਹੈ ਕਿ ਕੋਲ ਰੱਖ ਲਵੋ, ਇਸ ਤੋਂ ਚੰਗਾ ਇਹ ਹੈ ਕਿ ਕਿਸੇ ਗਰੀਬ ਦੀ ਝੌਂਪੜੀ ਨੂੰ ਢਾਹ ਕੇ ਉਸ ਨੂੰ ਕਮਰਾ ਪਾ ਦੇਵੋ ਇੱਕ ਪੱਕਾ। ਉਹਦੇ ਵਿੱਚ ਤੁਹਾਨੂੰ ਜੋ ਕੁਝ ਲੱਖਾਂ ਹੀ ਅਸੀਸਾਂ ਪ੍ਰਾਪਤ ਹੋ ਜਾਣੀਆਂ ਨਾ, ਉਹ ਕਰੋੜਾਂ ਰੁਪਈਆ ਨੇ ਵੀ ਨਹੀਂ ਕਰਨੀਆਂ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਿਸੇ ਇੱਕ ਗਰੀਬ ਦੀ ਟੁੱਟੀ ਹੋਈ ਝੌਂਪੜੀ ਕੱਖਾਂ ਦੀ, ਉਸ ਨੂੰ ਢਾਹ ਕੇ ਤੇ ਉਸ ਨੂੰ ਛੱਤ ਪਾ ਦਈਏ ਨਾ, ਤੇ ਉਸ ਦੀਆਂ ਉਸ ਤੋਂ ਵੱਡੀਆਂ ਕਿਤੇ ਅਸੀਸਾਂ ਮਨੁੱਖ ਨੂੰ ਪ੍ਰਾਪਤ ਨਹੀਂ ਹੁੰਦੀਆਂ ਜੋ ਦਿਲ ਦੇ ਵਿੱਚ ਉਹ ਦਿੰਦਾ। ਇਸ ਕਰਕੇ ਇਹ ਝੂਠੇ ਪਸਾਰੇ ਹਨ। ਸਤਿਗੁਰੂ ਜੀ ਆਖਦੇ ਸਭ ਕੁਝ ਆਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਾਸਾਰੀ।
ਝੂਠ ਪਾਸਾਰੀ।
ਇਹ ਸਭ ਕੁਝ ਝੂਠਾ ਹੀ ਜਿਹੜਾ ਪਖੰਡ ਮਨੁੱਖ ਕਰ ਰਹੇ ਹਨ, ਤੇ ਝੂਠਾ ਹੀ ਇਹ ਪਸਾਰਾ ਲੱਗਾ ਹੋਇਆ ਹੈ।
ਜਿਨ ਦੀਏ ਤਿਸ ਬੁਝੈ ਨ ਬੇਗਾਨਾ।
ਹੁਣ ਇੱਥੇ ਕਿਉਂ ਕਿਹਾ ਸਤਿਗੁਰਾਂ ਜੀ ਨੇ? ਸਤਿਗੁਰੂ ਜੀ ਆਖਦੇ ਚਲੋ ਠੀਕ ਹੈ, ਜੇ ਤੁਹਾਡੇ ਕੋਲ ਕੋਠੀਆਂ, ਕਾਰਾਂ, ਗੱਡੀਆਂ, ਘੋੜੇ, ਹਾਥੀ ਹਨ, ਕੋਈ ਗੱਲ ਨਹੀਂ, ਪਰ ਇੱਕ ਗੱਲ ਕਿਉਂ ਸਤਿਗੁਰਾਂ ਜੀ ਨੇ ਕਹੀ, ਕਿਉਂ ਝੂਠਾ ਹੈ, ਕਿਉਂ ਇਹ ਸਭ ਕੁਝ ਹੀ ਝੂਠ ਪਖੰਡ ਕਰ ਰਿਹਾ ਹੈ? ਸਤਿਗੁਰੂ ਜੀ ਆਖਦੇ ਜਿਨ ਦੀਏ ਤਿਸ ਬੁੱਝੈ ਨਾ ਬੇਗਾਨਾ। ਇਹ ਬੇਸਮਝ ਮਨੁੱਖ ਜਿਸ ਪਰਮਾਤਮਾ ਨੇ ਇਸ ਨੂੰ ਇਹ ਪਦਾਰਥ ਦਿੱਤੇ, ਜਿਸ ਪਰਮਾਤਮਾ ਨੇ ਇਸ ਨੂੰ ਐਡੀਆਂ ਵੱਡੀਆਂ ਦਾਤਾਂ ਦਿੱਤੀਆਂ, ਉਸ ਨੂੰ ਤੇ ਚੇਤੇ ਨਹੀਂ ਕਰਦਾ, ਉਸ ਨੂੰ ਤੇ ਭੁਲਾ ਕੇ ਬੈਠਾ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਇਹ ਬੇਸਮਝ ਹੈ ਨਾ, ਫਿਰ ਇਹ ਮੂਰਖ ਮਨ ਹੈ। ਜਿਸ ਪਰਮਾਤਮਾ ਨੇ ਸਾਨੂੰ ਐਡੀ ਮਨੁੱਖਾ ਦੇਹੀ ਦਿੱਤੀ, ਜੋ ਸਾਡੇ ਸਵਾਸਾਂ ਨੂੰ ਚਲਾ ਰਿਹਾ ਹੈ, ਉਸ ਨੂੰ ਤੇ ਭੁਲਾ ਕੇ ਬੈਠੇ ਹਾਂ, ਤੇ ਆਮ ਪਦਾਰਥਾਂ ਦੇ ਵਿੱਚ ਅਸਾਂ ਨੇ ਆਪਣੀ ਪ੍ਰੀਤੀ ਜੋੜੀ। ਇਹ ਬੇਸਮਝ ਮਨੁੱਖ ਹੈ। ਸਤਿਗੁਰੂ ਜੀ ਆਖਦੇ ਇਸ ਤਰ੍ਹਾਂ ਤੇ ਤੂੰ ਤਰੇਗਾ ਨਹੀਂ। ਤੂੰ ਸਮਝ, ਉਹ ਪਰਮਾਤਮਾ ਨੇ ਤੈਨੂੰ ਇਹ ਦਾਤਾਂ ਦਿੱਤੀਆਂ ਹਨ, ਉਸ ਦਾ ਧੰਨਵਾਦ ਵੀ ਕਰਿਆ ਕਰ, ਉਸ ਦਾ ਸ਼ੁਕਰਾਨਾ ਵੀ ਕਰਿਆ ਕਰ। ਆਖਦੇ ਨਾ ਸਤਿਗੁਰੂ ਜੀ, ਏਕ ਭੀ ਨਾ ਦੇ ਦਸ ਭੀ ਹਿਰ ਲੇ, ਤੋ ਮੂੜਾ ਕਹੋ ਕਹਾ ਕਰੇ। ਜੇ ਤੈਨੂੰ ਦਸ ਪਰਮਾਤਮਾ ਨੇ ਵਸਤੂਆਂ ਦਿੱਤੀਆਂ ਹਨ, ਤੂੰ ਧੰਨਵਾਦ ਨਹੀਂ ਕਰਦਾ। ਦਸ ਵਸਤੂਆਂ ਦਿੱਤੀਆਂ ਤੇ ਤੂੰ ਗਿਆਰ੍ਹਵੀਂ ਮੰਗੀ ਤੇ ਉਹ ਪਰਮਾਤਮਾ ਨੇ ਨਹੀਂ ਦਿੱਤੀ, ਤੇ ਤੂੰ ਰੋਸ ਕਰਦਾ ਏ ਕਿ ਮੈਨੂੰ ਪਰਮਾਤਮਾ ਤੂੰ ਇੱਕ ਵਸਤੂ ਨਹੀਂ ਦਿੱਤੀ ਤੇ ਤੂੰ ਦਸਾਂ ਨੂੰ ਭੁਲਾ ਦੇਣਾ। ਇਹ ਮਨੁੱਖ ਦਾ ਕਿਰਦਾਰ ਹੈ ਖਾਲਸਾ ਜੀ। ਇੱਕ ਜੇ ਉਹ ਇਸ ਨੂੰ ਪ੍ਰਾਪਤ ਹੁੰਦਾ, ਜਿਸ ਦੇ ਸਹਾਰੇ ਇਹ ਚੱਲਦਾ ਹੈ ਉਸ ਨੂੰ ਚੇਤੇ ਨਹੀਂ ਰੱਖੇਗਾ, ਤੇ ਜੋ ਨਹੀਂ ਪ੍ਰਾਪਤ ਹੋਇਆ ਉਸ ਦੇ ਪਿੱਛੇ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਦੇਵੇਗਾ। ਹੁਣ ਇੱਕ ਵਸਤੂ ਪਿੱਛੇ ਪਰਮਾਤਮਾ ਨੂੰ ਭੁਲਾ ਦਿੰਦਾ ਤੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਆਖਦੇ, ਏਕ ਭੀ ਨਾ ਦੇ ਦਸ ਭੀ ਹਿਰ ਲੈ। ਜੇ ਉਹ ਤੈਨੂੰ ਇੱਕ ਵੀ ਵਸਤੂ ਨਾ ਦੇਵੇ ਤੇ ਦਸ ਜਿਹੜੀਆਂ ਤੈਨੂੰ ਦਿੱਤੀਆਂ ਤੇ ਉਹ ਵੀ ਖੋਹ ਲਵੇ, ਤੋ ਮੂੜਾ ਕਹੋ ਕਹਾ ਕਰੇ, ਫਿਰ ਮੂਰਖਾ ਕੀ ਕਰੇਗਾ? ਆਖੋ ਸਤਿਨਾਮ ਸਤਿਗੁਰੂ ਜੀ ਆਖਦੇ ਤੂੰ ਕੀ ਕਰ ਲੈਣਾ, ਤੇਰੇ ਹੱਥ ਦੇ ਵਿੱਚ ਹੀ ਕੁਝ ਨਹੀਂ।
ਸ੍ਰੀ ਵਾਹਿਗੁਰੂ।
ਤੂੰ ਇੱਕ ਵਸਤੂ ਦੇ ਵਾਸਤੇ ਉਹ ਪਰਮਾਤਮਾ ਨੂੰ ਉਲਾਮਾ ਦੇਣਾ ਕਰਦੇ ਨਾ। ਐਸੇ ਕਈ ਵਾਰ ਕੀ ਕਰਦੇ ਹਨ, ਉਹ ਆਉਂਦੇ ਹਨ ਤੇ ਗੁਰੂ ਘਰ ਦੇ ਵਿੱਚ ਤੇ ਸਤਿਗੁਰਾਂ ਜੀ ਦੇ ਅੱਗੇ ਖੜੇ ਹੋ ਕੇ, ਸਤਿਗੁਰੂ ਜੀ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਮੈਂ ਨਹੀਂ ਆਖਦਾ ਕਿ ਨਾ ਮੰਗੋ, ਮੰਗੋ, ਇਹ ਸਤਿਗੁਰੂ ਜੀ ਹਨ, ਸਾਡੇ ਭੰਡਾਰੇ ਭਰੇ ਹੋਏ ਹਨ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ
ਕਰ ਤੇਰਾ ਜਿਸ ਦੇਹਿ ਸੋ ਪਾਵੈ।
ਇੱਥੇ ਖਾਲਸਾ ਜੀ ਮਿਲਦਾ ਸਭ ਕੁਝ ਹੈ। ਇਹ ਆ ਕਿ ਮੰਗਣ ਦੀ ਜਾਚ ਸਾਨੂੰ ਆਉਣੀ ਚਾਹੀਦੀ ਹੈ, ਮੰਗਣ ਦੀ ਜਾਚ ਨਹੀਂ। ਅਸੀਂ ਆਉਂਦੇ ਹਾਂ, ਸਤਿਗੁਰੂ ਜੀ ਸਾਨੂੰ ਆਹ ਦੇ ਦੇਵੋ, ਜੇ ਦੇ ਦੇਵੋਗੇ ਤੇ ਇੱਕ ਹੀ ਦਿਨ ਤੁਹਾਡੇ ਗੁਰਦੁਆਰੇ ਆਵਾਂਗੇ, ਇੱਕ ਹੀ ਦਿਨ ਝਾੜੂ ਲਾਵਾਂਗੇ, ਇੱਕ ਹੀ ਦਿਨ ਪਾਠ ਕਰਾਂਗੇ, ਜੇ ਦੇਵੋਗੇ ਤੇ। ਉਸ ਤਰ੍ਹਾਂ ਨਹੀਂ ਮੈਂ ਕਰਨੇ। ਇਹ ਕੀ ਹੋਇਆ, ਸਾਡਾ ਪਖੰਡ ਹੋਇਆ ਨਾ, ਮੰਗਣ ਦੀ ਜਾਚ ਨਹੀਂ ਸਾਨੂੰ ਆਈ। ਹੁਣ ਖਾਲਸਾ ਜੀ ਆਇਆ ਤੇ ਜੇ ਉਹ ਪਰਮਾਤਮਾ ਨੇ ਇਸ ਦੇ ਕਰਮਾਂ ਨੂੰ ਵੇਖ ਕੇ ਨਾ ਨਾ ਵਸਤੂ ਦਿੱਤੀ ਕਿ ਇਸ ਦੇ ਭਲਾ ਵੇਖ ਕੇ, ਭਲਾ ਤੱਕ ਕੇ ਇਹਨੇ ਰੋਸ ਕਰਦਾ ਫਿਰ ਆਖਦਾ ਕਿ ਗੁਰੂ ਘਰ ਦੇ ਵਿੱਚੋਂ ਤੇ ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ, ਮੈਂ ਫਿਰ ਜਾ ਕੇ ਇੱਟਾਂ ਤੇ ਮੱਥੇ ਰਗੜਦਾ, ਉੱਥੋਂ ਮੈਨੂੰ ਪ੍ਰਾਪਤ ਹੋ ਜਾਊ। ਫਿਰ ਦੂਸਰਿਆਂ ਦੇ ਕੋਲ ਚਲਿਆ ਜਾਂਦਾ, ਕਿਤੇ ਲਾਚੀਆਂ ਲੈਂਦਾ ਫਿਰਦਾ ਹੈ, ਕਿਤੇ ਲੌਂਗ ਲੈਂਦਾ ਫਿਰਦਾ, ਕਿਤੇ ਉਹ ਦੂਸਰਿਆਂ ਦੇ ਕੋਲ ਤੁਰਿਆ ਫਿਰਦਾ ਹੈ। ਇੱਥੇ ਵੱਖੋ ਵੱਖਰੇ ਤੇ ਪਖੰਡੀ ਆਪੋ ਆਪਣੇ ਦੇ ਜਿਹੜਾ ਹੈ ਡੇਰੇ ਲਾ ਕੇ ਬੈਠੇ ਹਨ। ਤੇ ਉਹਨਾਂ ਨੇ ਤੇ ਆਪਣੀ ਮਾਇਆ ਦਾ ਜਿਹੜਾ ਢੌਂਗ ਰਚਿਆ ਹੈ ਤੇ ਉਹ ਮਾਇਆ ਕਮਾ ਰਹੇ, ਪਰ ਆਮ ਭੋਲੇ ਸਿੱਖ ਭੁੱਲੇ ਭਟਕੇ ਇਹ ਵੱਜਦੇ ਫਿਰਦੇ ਹਨ ਜਿਹੜਾ ਕੰਧਾਂ ਦੇ ਵਿੱਚ ਤੇ ਵੇਖਦੇ ਫਿਰਦੇ ਕਿਤੇ ਨਾ ਕਿਤੇ ਸਾਨੂੰ ਕੁਝ ਪ੍ਰਾਪਤ ਹੋ ਜਾਵੇ। ਤੇ ਸਤਿਗੁਰੂ ਜੀ ਆਖਦੇ ਇਵੇਂ ਥੋੜ੍ਹਾ ਤੈਨੂੰ ਕੁਝ ਪ੍ਰਾਪਤ ਹੋਣਾ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ।
ਵਿਆਪਣ ਸਭੇ ਰੋਗ।
ਤੇ ਜੇ ਤੂੰ ਭੋਲੇ ਬੈਠਾ ਹੈ ਉਸ ਪਰਮੇਸ਼ਰ ਨੂੰ ਤੇ ਤੈਨੂੰ ਤੇ ਰੋਗ ਹੀ ਵਿਆਪਣੇ।
ਮਾਨਸਿਕ ਤੇ ਤੌਰ ਸਰੀਰਕ ਤੌਰ ਤੇ ਤੂੰ ਰੋਗੀ ਹੋ ਜਾਣਾ। ਤੂੰ ਪਰਮਾਤਮਾ ਨੂੰ ਚੇਤੇ ਕਰ, ਭੁਲਾ ਕੇ ਕਿਉਂ ਬੈਠਾ ਹੈ? ਸਤਿਗੁਰੂ ਜੀ ਆਖਦੇ, ਜਿਨ ਦੀਏ ਤਿਸ ਬੁਝੈ ਨਾ ਬੇਗਾਨਾ। ਜਿਸ ਪਰਮਾਤਮਾ ਨੇ ਇਸ ਨੂੰ ਇਹ ਵਸਤੂਆਂ ਦਿੱਤੀਆਂ, ਉਹਨਾਂ ਨੂੰ ਇਹ ਪਰਮਾ ਇਹ ਭੁਲਾ ਕਰਕੇ ਬੈਠਾ ਹੈ ਬੇਸਮਝ ਮਨੁੱਖ।
ਨਾਮ ਬਿਸਾਰ ਨਾਨਕ ਪਛਤਾਨਾ।
ਪਰ ਸਤਿਗੁਰੂ ਜੀ ਆਖਦੇ, ਸਿੱਖੋ ਇੱਕ ਗੱਲ ਚੇਤੇ ਰੱਖਿਓ, ਨਾਮ ਵਿਸਾਰ, ਨਾਮ ਨੂੰ ਵਿਸਾਰ ਕੇ ਨਾ ਤੇ ਸਤਿਗੁਰੂ ਜੀ ਆਖਦੇ ਨਾਨਕ ਪਛਤਾਨਾ, ਆਖਰ ਦੇ ਵਿੱਚ ਤੁਹਾਡੇ ਕੋਲ ਕੇਵਲ ਤੇ ਕੇਵਲ ਪਛਤਾਵਾ ਹੀ ਰਹਿ ਜਾਣਾ, ਹੋਰ ਕੁਝ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਆਖਦੇ ਨਾ ਗੁਰੂ ਅਮਰਦਾਸ ਜੀ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ।
ਪਛੋਤਾਈਐ।
ਐਸਾ ਕੰਮ ਕਰੀ ਨਾ ਸਿੱਖਾ ਜਿਸ ਦੇ ਨਾਲ ਤੈਨੂੰ ਅੰਤ ਵੇਲੇ ਪਛਤਾਉਣਾ ਪੈ ਜਾਵੇ। ਇਹ ਪਛਤਾਵਾ ਬਹੁਤ ਮਾੜਾ ਈ। ਪਛਤਾਵਾ ਉਸ ਨੂੰ ਕਿਹਾ ਜਾਂਦਾ ਖਾਲਸਾ ਜੀ, ਜੋ ਅਸੀਂ ਕਰ ਸਕਦੇ ਸਾਂ ਪਰ ਸਾਡੇ ਕੋਲ ਹੋਇਆ ਨਹੀਂ। ਹੁਣ ਮੈਂ ਉਦਾਹਰਨ ਛੋਟੀ ਜਿਹੀ ਦੇ ਕੇ ਸਮਝਾਵਾਂ। ਅਸੀਂ ਕਰਦੇ ਨਾ, ਜਦੋਂ ਕਿਤੇ ਸਾਡੇ ਘਰ ਦੇ ਵਿੱਚੋਂ ਕੋਈ ਜੀਵ ਜਾਂਦਾ ਹੈ, ਹੁਣ ਜਾਂਦਿਆਂ ਹੋਇਆਂ ਜੇ ਕਿਤੇ ਉਸ ਦਾ ਐਕਸੀਡੈਂਟ ਹੋ ਜਾਵੇ ਤੇ ਘਰ ਦੇ ਵਿੱਚੋਂ ਅਸੀਂ ਉਸ ਨੂੰ ਕਹੀਏ ਕਿ ਤੂੰ ਕੁਝ ਸਮਾਂ ਰੁਕ ਜਾ ਤੇ ਬਾਅਦ ਦੇ ਵਿੱਚ ਚਲਿਆ ਜਾਵੇ, ਪਰ ਉਸਨੇ ਕੋਈ ਗੱਲ ਨਾ ਸੁਣੀ ਹੋਵੇ ਤੇ ਚਲਿਆ ਜਾਵੇ। ਉਹ ਕਿਤੇ ਹੁੰਦਾ ਤੇ ਲਿਖਿਆ ਲੇਖਾਂ ਦੇ ਵਿੱਚ ਹੈ, ਉਸ ਨੂੰ ਕੋਈ ਟਾਲ ਨਹੀਂ ਸਕਦਾ। ਉਹ ਕਿਤੇ ਜਾਵੇ ਤੇ ਉਹ ਐਕਸੀਡੈਂਟ ਹੋ ਜਾਵੇ ਤੇ ਉਹ ਮੌਤ ਹੋ ਜਾਵੇ ਉਸ ਦੀ। ਫਿਰ ਮਨ ਦੇ ਵਿੱਚ ਇਹ ਪਛਤਾਵਾ ਵੇਖ ਲਵੋ ਕਿ ਕੀ ਹੁੰਦਾ ਕਿ ਜੇ ਮੈਂ ਉਸ ਵੇਲੇ ਉਸ ਨੂੰ ਕਿਹਾ ਸੀ ਰੁਕ ਜਾ, ਤੇ ਜੇ ਮੈਂ ਉਸ ਦੀ ਬਾਂਹ ਫੜ ਕੇ ਉਸ ਨੂੰ ਡੱਕ ਲੈਂਦਾ ਜਾਂ ਡੱਕ ਲੈਂਦੀ, ਉਸ ਦੀ ਮੌਤ ਨਹੀਂ ਸੀ ਹੋਣੀ। ਇਹ ਹੁੰਦਾ ਪਛਤਾਵਾ ਜੋ ਮੈਂ ਕਰ ਸਕਦਾ ਸੀ ਪਰ ਕੀਤਾ ਕੋਈ। ਪਰ ਇਹ ਖਾਲਸਾ ਜੀ, ਇੱਥੇ ਮੈਂ ਉਦਾਹਰਨ ਵਜੋਂ ਹੀ ਸਮਝਾਇਆ ਹੈ ਕਿ ਪਛਤਾਵਾ ਹੁਣ ਕਿਸ ਗੱਲ ਦਾ ਹੋਣਾ। ਇਹ ਸਰੀਰ ਸਾਨੂੰ ਪਰਮਾਤਮਾ ਨੇ ਦਿੱਤਾ, ਸਵਾਸ ਸਾਨੂੰ ਦਿੱਤੇ ਹਨ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਰਹੇ ਹਾਂ। ਢਿੱਲ ਹੋਵੇ, ਮੱਠ ਹੋਵੇ, ਅਸੀਂ ਸਭ ਕੁਝ ਧਨ ਵੀ ਕਮਾ ਰਹੇ, ਆਪਣੇ ਕਾਰਜਾਂ ਨੂੰ ਵੀ ਕਰ ਰਹੇ ਹਾਂ। ਇੱਕੋ ਹੀ ਹੈ ਕਿ ਉਹ ਪਰਮੇਸ਼ਰ ਦੇ ਨਾਮ ਜਪਣ ਵੇਲੇ ਅਸੀਂ ਆਪਣੇ ਮਨ ਦੇ ਵਿੱਚ ਆਲਸ ਕਰਦੇ ਹਾਂ। ਉਸ ਵੇਲੇ ਅਸੀਂ ਆਪਣੇ ਕੰਮਾਂ ਦੇ ਬਹਾਨੇ, ਉਸ ਵੇਲੇ ਅਸੀਂ ਆਪਣੇ ਢਿੱਲ ਮੱਠ ਦੇ ਬਹਾਨੇ ਲਾਉਂਦੇ ਕਿ ਸਾਡਾ ਸਰੀਰ ਢਿੱਲਾ ਹੈ, ਉੱਠਿਆ ਨਹੀਂ ਗਿਆ, ਜਾਂ ਸਾਡੇ ਕੰਮਕਾਰ ਬਹੁਤ ਹਨ, ਉਸ ਵੇਲੇ ਸਾਡੇ ਤੋਂ ਨਾਮ ਨਹੀਂ ਜਪਿਆ ਗਿਆ, ਸਮਾਂ ਹੀ ਨਹੀਂ ਮਿਲਿਆ। ਉਸ ਵੇਲੇ ਸਾਡੇ ਬਹਾਨੇ ਸ਼ੁਰੂ ਹੋ ਜਾਂਦੇ। ਪਰ ਜੇ ਕਿਤੇ ਦੁਨਿਆਵੀ ਕੋਈ ਕੰਮ ਹੋਵੇ ਧਨ ਦੀ ਬਦੌਲਤ, ਧਨ ਦੇ ਵਾਸਤੇ, ਤੇ ਫਿਰ ਅਸੀਂ ਉਹਨਾਂ ਨੂੰ ਭੱਜ ਭੱਜ ਕੇ ਕਰਦੇ ਹਾਂ। ਇਹ ਖਾਲਸਾ ਜੀ ਇਹ ਨਹੀਂ ਕਰਨਾ ਚਾਹੀਦਾ। ਪਛਤਾਵਾ ਹੀ ਕੇਵਲ ਬਾਅਦ ਦੇ ਵਿੱਚ ਸਾਡੇ ਕੋਲ ਰਹਿ ਜਾਣਾ। ਸਤਿਗੁਰੂ ਜੀ ਆਖਦੇ, ਜਿਸ ਵੇਲੇ ਤੇਰੇ ਸਵਾਸ ਨਿਕਲੇ ਨਾ, ਉਸ ਵੇਲੇ ਤੈਨੂੰ ਚੇਤੇ ਆਉਣਾ ਫਿਰ।
ਕਿ ਇਹ ਮੈਂ ਨਾਮ ਜਪ ਸਕਦਾ ਸੀ, ਆਪਣੇ ਜੀਵਨ ਨੂੰ ਸਵਾਰ ਸਕਦਾ ਸੀ, ਪਰ ਸਵਾਰ ਨਹੀਂ ਸਕਿਆ। ਇੱਕ ਨਾ ਸੁਪਨੇ ਦੀ ਨਿਆਈ ਹੈ ਖਾਲਸਾ ਜੀ, ਅਸੀਂ ਇੱਕ ਸੁਪਨਾ ਲੈ ਰਹੇ ਹਾਂ ਤੇ ਸੁਪਨਾ ਜਦੋਂ ਅੱਖ ਖੁੱਲ੍ਹਦੀ ਨਾ ਤੇ ਮਨੁੱਖ ਉਦੋਂ ਪਤਾ ਲੱਗਦਾ, ਲੈ ਇਹ ਤੇ ਸੁਪਨਾ ਸੀ, ਇਹ ਤੇ ਜਾਗਿਆ ਹੀ ਮੈਂ ਹੁਣ, ਤੇ ਮੈਨੂੰ ਤੇ ਪਤਾ ਹੀ ਹੁਣ ਲੱਗਾ, ਮੈਂ ਤੇ ਐਵੇਂ ਡਰੀ ਗਿਆ, ਮੈਂ ਤੇ ਇੰਨਾ ਕੁਝ ਸੁਪਨੇ। ਕਈ ਵਾਰ ਨਾ ਖਾਲਸਾ ਜੀ ਸੁਪਨੇ ਦੇ ਵਿੱਚ ਮਨੁੱਖ ਰਾਜਾ ਬਣ ਜਾਂਦਾ, ਸਾਰੀ ਦੁਨੀਆ ਦੇ ਉੱਤੇ ਹੁਕਮ ਚਲਾਉਣ ਲੱਗ ਪੈਂਦਾ, ਤੇ ਜਦੋਂ ਅੱਖ ਖੁੱਲ੍ਹਦੀ ਤੇ ਆਖਦਾ ਲੈ ਮੇਰੇ ਤੇ ਫਿਰ ਉੱਤੇ ਉਹੀ ਕੱਖਾਂ ਦੀ ਪਈ ਛੰਨ, ਤੇ ਮੈਂ ਹੁਣ ਇੱਥੇ ਕੀ ਜਿਹੜਾ ਵਾ, ਮੈਂ ਤੇ ਫਿਰ ਗਰੀਬ ਦਾ ਗਰੀਬ, ਤੇ ਰਾਜਾ ਤੇ ਮੈਂ ਤੇ ਘੜੀ ਪਲ ਦਾ ਹੀ ਬਣਿਆ। ਹੁਣ ਖਾਲਸਾ ਜੀ ਇਵੇਂ ਹੀ ਜਦੋਂ ਅਸੀਂ ਸੰਸਾਰ ਦੇ ਵਿੱਚ ਆਏ ਨਾ, ਇੱਕ ਸੁਪਨਾ ਲੈ ਰਹੇ ਹਾਂ ਅਸੀਂ ਆ ਹੁਣ, ਤੇ ਇਸ ਸੁਪਨੇ ਦੇ ਵਿੱਚ ਕੀ ਹੈ, ਅਸੀਂ ਆਪਣੇ ਆਪ ਨੂੰ ਰਾਜਾ ਸਮਝ ਕੇ ਬੈਠੇ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਿ ਮੇਰੇ ਵਰਗਾ ਰਾਜਾ ਹੀ ਕੋਈ ਨਹੀਂ, ਮੈਂ ਤੇ ਰਾਜ ਭਾਗ ਭੋਗਣ ਵਾਸਤੇ ਆਇਆ। ਤੇ ਜਦੋਂ ਇਸ ਸਰੀਰ ਦੇ ਵਿੱਚੋਂ ਨਿਕਲ ਗਏ ਨਾ ਸਵਾਸ, ਤੇ ਉਸ ਵੇਲੇ ਜਦੋਂ ਖੁੱਲ੍ਹਣੀ ਅੱਖ ਤੇ ਜਦੋਂ ਆਉਣੀ ਜਾਗ, ਜਦੋਂ ਜਮਾਂ ਨੇ ਆਣ ਕੇ ਸੰਗਲ ਗਲ ਦੇ ਵਿੱਚ ਪਾ ਲਿਆ, ਉਸ ਵੇਲੇ ਆਖਣਾ ਲੈ ਮੇਰੇ ਵਰਗਾ ਤੇ ਭਿਖਾਰੀ ਕੋਈ ਨਹੀਂ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਪਤਾ ਉਦੋਂ ਲੱਗਣਾ ਨਾ, ਜਾਗ ਉਦੋਂ ਖੁੱਲ੍ਹਣੀ। ਆਖਦੇ ਨਾ ਸਤਿਗੁਰੂ ਜੀ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਗਿਆਨ ਨ ਹੋਏ।
ਇਹ ਗਿਆਨ ਦਾ ਹੀ ਬੱਝਾ ਮਨ ਹੈ ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋਣਾ। ਜੇ ਗੁਰੂ ਨੂੰ ਧਾਰਨ ਕਰ ਲਈਏ ਤੇ ਸਾਡੀ ਜਿਉਂਦਿਆਂ ਜਿਉਂ ਹੀ ਅੱਖ ਖੁੱਲ੍ਹ ਜਾਵੇ, ਸਾਨੂੰ ਇਹ ਸੰਸਾਰ ਦੇ ਵਿੱਚ ਰਹਿੰਦਿਆਂ ਹੀ ਪਤਾ ਲੱਗ ਜਾਵੇ ਕਿ ਮਨੁੱਖਾ ਜੀਵਨ ਸਾਨੂੰ ਮਿਲਿਆ ਕਿਸ ਵਾਸਤੇ ਹੈ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਭਜ ਕੇਵਲ ਨਾਮ।
ਸਾਨੂੰ ਪਤਾ ਲੱਗ ਜਾਵੇ ਕਿ ਉਹ ਪਰਮਾਤਮਾ ਦਾ ਨਾਮ ਜਪਣ ਵਾਸਤੇ ਕੇਵਲ ਤੇ ਕੇਵਲ ਇਹ ਮਨੁੱਖਾ ਸਾਨੂੰ ਦੇਹੀ ਪ੍ਰਾਪਤ ਹੋਈ ਹੈ। ਸਤਿਗੁਰੂ ਜੀ ਆਖਦੇ ਨਾ ਇਵੇਂ ਕਰ, ਨਾਮ ਵਿਸਾਰ ਨਾਨਕ ਪਛਤਾਨਾ। ਨਾਮ ਨੂੰ ਵਿਸਾਰ ਕੇ ਤੇ ਬਾਅਦ ਦੇ ਵਿੱਚ ਕੇਵਲ ਤੇ ਕੇਵਲ ਤੇਰੇ ਕੋਲ ਪਛਤਾਵਾ ਰਹੇਗਾ। ਮੈਂ ਇੱਥੇ ਛੋਟੀ ਜਿਹੀ ਉਦਾਹਰਨ ਦੇਵਾਂ, ਮੈਂ ਸਾਖੀ ਆਪ ਜੀ ਨੂੰ ਸੁਣਾਵਾਂ, ਇਹ ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤੀ ਹੈ। ਇੱਕ ਸ਼ਾ ਸੇਠ ਸੀ ਭਗਤ ਕਬੀਰ ਜੀ ਦੇ ਵੇਲੇ ਦੇ ਵਿੱਚ। ਭਗਤ ਕਬੀਰ ਜੀ ਜਾ ਰਹੇ ਸਨ, ਉਸ ਦੀ ਝੁੱਗੀ ਤੋਂ ਬਾਹਰ-ਬਾਹਰ, ਉਸ ਦੇ ਘਰ ਦੇ ਬਾਹਰ-ਬਾਹਰ ਲੰਘ ਰਹੇ ਤੇ ਉਸ ਸੇਠ ਦੀ ਜੰਮ ਜਾਨ ਕੱਢ ਰਹੇ ਸਨ। ਉਹ ਆਖਦੇ ਨਾ, ਇਹ ਭਗਤ ਫਰੀਦ ਜੀ ਵੀ ਆਖਦੇ ਕਿ ਜਦੋਂ ਮਨੁੱਖ ਚੜ੍ਹਾਈ ਕਰਦਾ ਉਦੋਂ ਜਮ ਆਣ ਕੇ ਉਸ ਨੂੰ ਦਰਸ਼ਨ ਦਿੰਦੇ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਆਖਦੇ ਨਾ, ਜਿੱਦ ਦਿਹਾੜੈ ਧਨ ਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਦਾ ਮੋਹ ਦੇ ਖਾਲੇ ਆਏ। ਹੁਣ ਜਿਹੜਾ ਕੰਨਾਂ ਦੇ ਨਾਲ ਮਲਕ ਜਮ ਸੁਣੀਦਾ ਸੀ, ਉਸਨੇ ਆਣ ਕੇ ਅੰਤ ਦੇ ਵੇਲੇ ਆਪਣਾ ਮੂੰਹ ਵਿਖਾ ਦਿੱਤਾ। ਤੇ ਅੱਗੇ ਕੀ ਕਰਦਾ ਫਿਰ? ਜਿੰਦ ਨੇ ਮਾਣੀ ਕੱਢੀਐ ਹੱਡਾ ਕੂ ਕੜਕਾਏ, ਉਹਨਾਂ ਨੂੰ ਹੱਡਾਂ ਨੂੰ ਤੋੜ ਤੋੜ ਕੇ ਫਿਰ ਉਸ ਦੇ ਵਿੱਚੋਂ ਜਿੰਦ ਨਿਮਾਣੀ ਨੂੰ ਕੱਢ ਕੱਢਦੇ ਹਨ ਉਹ ਜੰਮ, ਫਿਰ ਤਕਲੀਫ ਬਹੁਤ ਹੁੰਦੀ। ਇਸੇ ਤਰ੍ਹਾਂ ਹੀ ਭਗਤ ਕਬੀਰ ਜੀ ਜਾ ਰਹੇ ਤੇ ਉੱਥੇ ਸੇਠ ਦੇ ਜਾਨ ਕੱਢ ਰਹੇ ਸਨ ਜੰਮ, ਤੇ ਉਸ ਨੂੰ ਦਿਖਾਈ ਦੇ ਰਹੇ ਤੇ ਆਪਸ ਦੇ ਵਿੱਚ ਵਿਚਾਰ ਚੱਲ ਰਹੀ, ਕਿਉਂਕਿ ਭਗਤ ਕਬੀਰ ਜੀ ਪਰਮਾਤਮਾ ਦੇ ਨਾਲ ਇੱਕ ਮਿੱਕ ਸਨ। ਉਹਨਾਂ ਨੇ ਜਦੋਂ ਵੇਖਿਆ ਤੱਕਿਆ ਕਿ ਸੇਠ ਅੱਗੋਂ ਕਹਿ ਰਿਹਾ ਹੈ ਕਿ ਮੇਰੀ ਜਿੰਨੀ ਸੰਪਤੀ ਹੈ ਨਾ, ਉਸ ਦੇ ਵਿੱਚੋਂ ਮੈਂ ਅੱਧ ਤੁਹਾਨੂੰ ਦੇ ਦੇਵਾਂਗਾ ਤੇ ਮੈਨੂੰ ਛੱਡ ਦੇਵੋ। ਉਹ ਜੰਮ ਆਖਦੇ ਕਿ ਨਹੀਂ, ਇਹ ਤੇਰਾ ਧਨ ਸਾਡੇ ਕਿਸੇ ਕੰਮ ਨਹੀਂ, ਚੁੱਪ ਕਰਕੇ ਅੱਗੇ ਲੱਗ ਕੇ ਸਾਡੇ ਤੁਰਨਾ ਕਰ। ਕਿਤੇ ਆਖਦਾ ਮੈਂ ਵਿਆਜੀ ਪੈਸੇ ਦਿੱਤੇ ਉਹ ਇਕੱਠੇ ਕਰ ਲਵਾਂ, ਮੈਂ ਆਪਣੇ ਧੀਆਂ ਪੁੱਤਰਾਂ ਨੂੰ ਦੱਸ ਦੇਵਾਂਗਾ ਕਿ ਮੇਰੇ ਕੋ ਮੈਂ ਇਹਨਾਂ ਇਹਨਾਂ ਦੇ ਕੋਲੋਂ ਪੈਸੇ ਲੈਣੇ ਤੇ ਇੰਨਾ ਇੰਨਾ ਵਿਆਜ ਬਣਿਆ, ਇੰਨਾ ਲੈ ਲਿਓ ਤੇ ਮੈਂ ਤੁਹਾਨੂੰ ਅੱਧਾ ਧਨ ਦੇ ਰਿਹਾ ਹਾਂ, ਇੰਨੇ ਦੱਸਣ ਵਾਸਤੇ ਤੇ ਦੇ ਰਿਹਾ ਕਿ ਮੈਨੂੰ ਇਹ ਤੇ ਦੱਸ ਲੈਣ ਦਿਓ, ਨਹੀਂ ਤੇ ਮਾਇਆ ਮੇਰੀ ਸਾਰੀ ਡੁੱਬ ਜਾਵੇਗੀ। ਉਹ ਆਖਦੇ ਨਹੀਂ। ਜਦੋਂ ਇਸ ਨੂੰ ਥੋੜ੍ਹੀ ਥੋੜ੍ਹੀ ਸਮਝ ਪੈਂਦੀ ਗਈ ਨਾ, ਆਖਦਾ ਕਿ ਸਾਰੀ ਜਿੰਨੀ ਵੀ ਮੈਂ ਧਨ ਦੌਲਤ ਕਮਾਈ ਸਾਰੀ ਲੈ ਲਵੋ, ਮੈਨੂੰ ਇੱਕ ਰਾਤ ਦੇ ਦਵੋ, ਮੈਂ ਉਹ ਪਰਮਾਤਮਾ ਦੇ ਨਾਮ ਨੂੰ ਜਪ ਲਵਾਂ, ਮੈਂ ਮਸੀਤ ਦੇ ਵਿੱਚ ਜਾਵਾਂਗਾ, ਉੱਥੇ ਨਮਾਜ਼ ਅਦਾ ਕਰਾਂਗਾ। ਉਹ ਆਖਦੇ ਹੁਣ ਦੱਸ ਕਿ ਸਾਰੀ ਜ਼ਿੰਦਗੀ ਤੈਨੂੰ ਸੱਠ, ਸੱਤਰ, ਅੱਸੀ, ਨੱਬੇ ਜਿੰਨੀ ਵੀ ਤੈਨੂੰ ਸਾਲ ਉਮਰ ਮਿਲੀ, ਉਸ ਦੇ ਵਿੱਚ ਤੇ ਤੂੰ ਕਿਤੇ ਗੁਰੂ ਘਰ ਨਹੀਂ ਗਿਆ, ਉਸ ਦੇ ਵਿੱਚ ਤੇ ਤੂੰ ਜਾ ਕੇ ਕਿਤੇ ਗੁਰੂ ਘਰ ਜਾ ਕੇ ਬਾਣੀ ਨਹੀਂ ਪੜ੍ਹੀ। ਮੈਂ ਉਦਾਹਰਨ ਤੌਰ 'ਤੇ ਸਮਝਾ ਰਿਹਾ ਕਿ ਉਦੋਂ ਤੇ ਸਾਨੂੰ ਪਰਮਾਤਮਾ ਚੇਤੇ ਨਹੀਂ ਆਇਆ ਜਦੋਂ ਸਾਡੇ ਸਵਾਸ ਚੱਲਦੇ ਮਨੁੱਖਾ ਦੇਹੀ ਸੀ, ਤੇ ਜਦੋਂ ਅੰਤ ਦਾ ਵੇਲਾ ਆ ਗਿਆ ਤੇ ਫਿਰ ਉਦੋਂ ਮੰਗਦੇ ਕੁਝ ਸਮਾਂ ਕਿ ਮੈਂ ਬੈਠ ਕੇ ਤੇ ਇੱਕ ਜਪਜੀ ਸਾਹਿਬ ਵੀ ਪੜ੍ਹ ਲਵਾਂ, ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਪਰ ਉਸ ਵੇਲੇ ਸਮਾਂ ਨਹੀਂ ਮਿਲੇਗਾ। ਇਸੇ ਤਰ੍ਹਾਂ ਰਹੋ ਵਿਚਾਰ। ਸੇਠ ਨੇ ਕਿਹਾ ਮੈਨੂੰ ਕੁਝ ਸਮਾਂ ਦਵੋ, ਮੈਂ ਮਸੀਤ ਦੇ ਵਿੱਚ ਜਾ ਕੇ ਨਮਾਜ਼ ਪੜ੍ਹ ਲਵਾਂਗਾ। ਆਖਦੇ ਨਹੀਂ, ਹੁਣ ਸਮਾਂ ਤੇਰਾ ਸਮਾਪਤ ਹੈ, ਇੱਥੋਂ ਚੱਲ, ਹੁਣ ਤੇਰਾ ਅੱਗੇ ਲੇਖਾ ਹੋਵੇਗਾ। ਚਲੋ ਸਿਤਾਬ ਦੀਵਾਨ ਬੁਲਾਇਆ, ਇੱਥੇ ਉਹ ਫਰਮਾਨ ਉਸ ਪਰਮਾਤਮਾ ਦਾ ਆਇਆ ਹੈ ਤੈਨੂੰ, ਚੱਲ ਹੁਣ ਅੱਗੇ ਲੱਗ ਕੇ ਤੁਰ। ਇੱਥੇ ਖਾਲਸਾ ਜੀ ਇਹ ਗੱਲ ਹੈ ਕਿ ਬਾਅਦ ਦੇ ਵਿੱਚ ਪਛਤਾਵਾ ਹੀ ਕੋਲ ਰਹਿ ਜਾਂਦਾ, ਹੋਰ ਸਾਡੇ ਕੁਝ ਨਹੀਂ ਪੱਲੇ ਪੈਂਦਾ। ਸਤਿਗੁਰੂ ਜੀ ਆਖਦੇ ਨਾਮ ਵਿਸਾਰ ਨਾਨਕ ਪਛਤਾਨਾ।
ਨਾਨਕ ਪਛਤਾਨਾ।
ਇਹ ਪਛਤਾਵਾ ਕਿਉਂ ਲੱਗਦਾ? ਨਾਮ ਨੂੰ ਵਿਸਾਰ ਕੇ, ਤੇ ਨਾਮ ਨੂੰ ਨਾ ਭੁੱਲੀਏ। ਇਸ ਕਰਕੇ ਆਪਣੇ ਰਹਿੰਦੇ ਸਵਾਸਾਂ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਜਪੀਏ, ਬਾਣੀ ਪੜ੍ਹਿਆ ਕਰੀਏ ਜਿੰਨੀ ਵੀ ਸਾਡੇ ਕੋਲ ਪੜ੍ਹੀ ਜਾਂਦੀ ਹੈ। ਜੇ ਬਾਣੀ ਨਹੀਂ ਅਸੀਂ ਪੜ੍ਹ ਸਕਦੇ, ਵਾਹਿਗੁਰੂ ਵਾਹਿਗੁਰੂ ਇਹ ਤੇ ਹਰੇਕ ਨੂੰ ਆਉਂਦਾ, ਇਹ ਤੇ ਅਸੀਂ ਪੜ੍ਹ ਹੀ ਸਕਦੇ, ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ। ਇਹ ਪਰਮਾਤਮਾ ਦੇ ਨਾਮ ਨੂੰ ਨਾ ਵਿਸਾਰੀਏ, ਨਾਮ ਜਪੀ ਚੱਲੀਏ।
ਆਖਦੇ ਨਾ ਸਤਿਗੁਰੂ ਜੀ ਕਿ ਇਹ ਮਨ ਦੇ ਵਿੱਚ ਨਹੀਂ ਲਿਆਉਣਾ ਕਿ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ ਤੇ ਅਸੀਂ ਕੀ ਕਰੀਏ। ਸਤਿਗੁਰੂ ਜੀ ਆਖਦੇ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਭਾਵੇਂ ਬਾਣੀ ਤੈਨੂੰ ਸਿੱਖਾ ਪੜ੍ਹਨੀ ਆਉਂਦੀ ਨਹੀਂ ਆਉਂਦੀ, ਤੂੰ ਵਾਹਿਗੁਰੂ ਵਾਹਿਗੁਰੂ ਕਰੀ ਚੱਲ। ਜਦੋਂ ਤੂੰ ਇਸ ਤਰ੍ਹਾਂ ਹੀ ਉਹ ਪਰਮਾਤਮਾ ਨੂੰ, ਗੋਬਿੰਦ ਨੂੰ ਧਿਆਵੇਂਗਾ ਤੇ ਫਿਰ ਸਤਿਗੁਰੂ ਜੀ ਆਖਦੇ ਤੇਰੀ ਵੀ ਉਹ ਗਤੀ ਕਰ ਦੇਵੇਗਾ। ਤੂੰ ਇਹ ਨਾ ਸਮਝ, ਤੂੰ ਪਰਮਾਤਮਾ ਦੇ ਨਾਮ ਨੂੰ ਜਪ, ਹਿਰਦੇ ਦੇ ਵਿੱਚੋਂ ਧਿਆਉਣਾ ਕਰ। ਇੱਥੇ ਪੜ੍ਹੇ ਅਤੇ ਅਨਪੜ੍ਹੇ ਦੀ ਗੱਲ ਨਹੀਂ, ਉੱਥੇ ਪ੍ਰੇਮ ਦਾ ਵਿਸ਼ਾ ਹੈ। ਇੱਥੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਨਾਮ ਵਿਸਾਰ ਨਾਨਕ ਪਛਤਾਨਾ, ਕਿ ਨਾਮ ਨੂੰ ਨਾ ਵਿਸਾਰੀਏ, ਭੁੱਲੀਏ ਨਾ। ਹੋਰ ਵੀ ਕਾਰਜ ਕਰਨੇ ਹਨ ਕਰੋ ਸੰਸਾਰ ਦੇ ਵਿੱਚ, ਪਰ ਆਪਣੇ ਉਸ ਪਰਮਾਤਮਾ ਨੂੰ ਚੇਤੇ ਰੱਖੀਏ, ਗੁਰੂ ਨੂੰ ਹਿਰਦੇ ਦੇ ਵਿੱਚ।